ਉੱਨੀ ਸੌ ਪੈਂਹਠ ਅਤੇ ਉੱਨੀ ਸੌ ਛਿਆਨਵੇਂ ਦੇ ਵਿਚਾਲੇ ਪੈਦਾ ਹੋਏ ਲੋਕਾਂ ਲਈ ਕੈਂਸਰ ਦਾ ਖਤਰਾ ਜ਼ਿਆਦਾ, ਬਚਣ ਦਾ ਸਿਰਫ ਇੱਕ ਹੀ ਰਸਤਾ, ਨਾ ਡਰੋ ਇਸ ਬਿਮਾਰੀ ਤੋਂ। ਕੈਂਸਰ ਇੱਕ ਘਾਤਕ ਬਿਮਾਰੀ ਹੈ, ਪਰ ਇਸ ਦਾ ਨਤੀਜਾ ਸਿਰਫ ਮੌਤ ਹੀ ਨਹੀਂ। ਕੈਂਸਰ ਦੀ ਬਿਮਾਰੀ ਦੇ ਨਾਲ ਲੜਿਆ ਵੀ ਜਾ ਸਕਦਾ, ਕਿਉਂਕਿ ਇਹ ਇੱਕ ਇੰਨੀ ਵੱਡੀ ਬਿਮਾਰੀ ਆ, ਲੋਕ ਸੋਚ ਲੈਂਦੇ ਨੇ ਕਿ ਸ਼ਾਇਦ ਇਸ ਦਾ ਕੋਈ ਇਲਾਜ ਨਹੀਂ ਹੋਵੇਗਾ। ਜੇ ਪਹਿਲੇ ਸਮੇਂ ਦੀ ਗੱਲ ਕਰੀਏ, ਪਹਿਲੇ ਸਮੇਂ ਦੇ ਵਿੱਚ ਇਹ ਸਭ ਕੁਝ ਜ਼ਰੂਰ ਹੁੰਦਾ ਸੀ, ਜਿੱਥੇ ਕਿ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਸੀ, ਜਾਂ ਫਿਰ ਅਸੀਂ ਇਹ ਵੀ ਕਹਿ ਸਕਦੇ ਕਿ ਪੈਸੇ ਵਾਲਾ ਇਸ ਦਾ ਇਲਾਜ ਕਰਵਾ ਸਕਦਾ ਸੀ। ਹੁਣ ਤੁਹਾਨੂੰ ਦੱਸ ਦਈਏ ਕਿ ਇਸ ਦੀ ਸੰਭਾਵਨਾ ਉਦੋਂ ਹੋਰ ਵੱਧ ਜਾਂਦੀ ਹੈ ਜਦੋਂ ਤੁਸੀਂ ਕੈਂਸਰ ਦੇ ਕਾਰਨ ਸ਼ੁਰੂਆਤੀ ਲੱਛਣਾਂ ਨੂੰ ਪਹਿਚਾਨਣ ਦੀ ਸਮਝ ਰੱਖਦੇ ਹੋ ਜਾਂ ਫਿਰ ਨਹੀਂ ਰੱਖਦੇ ਸੀ, ਇਹ ਕਹਿ ਸਕਦੇ ਹਾਂ, ਕਿਉਂਕਿ ਕਈ ਵਾਰ ਲੋਕ ਇਸ ਬਿਮਾਰੀ ਦਾ ਨਾਮ ਸੁਣ ਕੇ ਡਰ ਜਾਂਦੇ ਨੇ, ਪਰ ਲੋੜ ਆ ਤੁਹਾਨੂੰ ਇਸ ਦੇ ਬਾਰੇ ਪੂਰੀ ਤਰ੍ਹਾਂ ਜਾਣਨ ਦੀ। ਹਾਲ ਹੀ ਦੇ ਵਿੱਚ ਹੋਈ ਇੱਕ ਮੈਡੀਕਲ ਖੋਜ ਦੇ ਅਨੁਸਾਰ ਜਿਹੜੇ ਲੋਕ ਉੱਨੀ ਸੌ ਪੈਂਹਠ, ਉੱਨੀ ਸੌ ਅੱਸੀ ਅਤੇ ਉੱਨੀ ਸੌ ਇਕਿਆਸੀ, ਉੱਨੀ ਸੌ ਛਿਆਨਵੇਂ ਦੇ ਵਿਚਕਾਰ ਪੈਦਾ ਹੋਏ ਨੇ, ਉਹਨਾਂ ਦੇ ਵਿੱਚ ਕੈਂਸਰ ਦਾ ਖਤਰਾ ਦੂਜਿਆਂ ਨਾਲੋਂ ਵੱਧ ਹੁੰਦਾ ਆ। ਇਹ ਲੜਾਈ ਕਿਸੇ ਇੱਕ ਕੈਂਸਰ ਦੇ ਨਾਲ ਨਹੀਂ, ਸਗੋਂ ਸਤਾਰਾਂ ਤਰ੍ਹਾਂ ਦੇ ਕੈਂਸਰਾਂ ਦੇ ਨਾਲ ਹੈ। ਇਸ ਦੇ ਪਿੱਛੇ ਕੀ ਆ ਕਾਰਨ ਅਤੇ ਇਸ ਤੋਂ ਬਚਣ ਦੇ ਤਰੀਕੇ ਕਿਹੜੇ ਨੇ, ਆਓ ਜਾਣਦੇ ਹਾਂ। ਕੈਂਸਰ ਇੱਕ ਘਾਤਕ ਬਿਮਾਰੀ ਆ, ਪਰ ਇਸ ਦਾ ਨਤੀਜਾ ਸਿਰਫ ਮੌਤ ਨਹੀਂ, ਸਗੋਂ ਇਲਾਜ ਵੀ ਆ। ਕੈਂਸਰ ਦੀ ਬਿਮਾਰੀ ਨਾਲ ਲੜਿਆ ਵੀ ਜਾ ਸਕਦਾ। ਇਸ ਦੀ ਸੰਭਾਵਨਾ ਉਦੋਂ ਹੋਰ ਵੱਧ ਜਾਂਦੀ ਹੈ ਜਦੋਂ ਤੁਸੀਂ ਕੈਂਸਰ ਦੇ ਕਾਰਨ ਸ਼ੁਰੂਆਤੀ ਲੱਛਣ ਨੂੰ ਪਹਿਚਾਨਣ ਦੀ ਸਮਝ ਰੱਖਦੇ ਹੋ। ਹਾਲ ਹੀ ਦੇ ਵਿੱਚ ਹੋਈ ਇੱਕ ਮੈਡੀਕਲ ਖੋਜ ਦੇ ਅਨੁਸਾਰ ਜੇਕਰ ਮੰਨਿਆ ਜਾਵੇ ਤਾਂ ਉੱਨੀ ਸੌ ਪੈਂਹਠ, ਉੱਨੀ ਸੌ ਅੱਸੀ ਅਤੇ ਉੱਨੀ ਸੌ ਇਕਿਆਸੀ ਅਤੇ ਉੱਨੀ ਸੌ ਛਿਆਨਵੇਂ ਦੇ ਵਿਚਕਾਰ ਪੈਦਾ ਹੋਏ ਹਨ ਅਤੇ ਉਹਨਾਂ ਵਿੱਚ ਕੈਂਸਰ ਦਾ ਖਤਰਾ ਦੂਜਿਆਂ ਨਾਲੋਂ ਵੱਧ ਹੁੰਦਾ ਹੈ। ਜਾਣੀ ਕਿ ਜਿਹੜੇ ਲੋਕ ਇਸ ਸੰਨ ਦੇ ਵਿੱਚ ਪੈਦਾ ਹੋਏ ਨੇ, ਉਹਨਾਂ ਲਈ ਇਹ ਕੈਂਸਰ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਆ। ਇਹ ਜਿਹੜਾ ਕੈਂਸਰ ਆ, ਇੱਕ ਤਰ੍ਹਾਂ ਦਾ ਨਹੀਂ ਆ। ਜੇਕਰ ਦੇਖਿਆ ਜਾਵੇ ਤਾਂ ਸਤਾਰਾਂ ਤਰ੍ਹਾਂ ਦੇ ਕੈਂਸਰ ਨੇ। ਇਸ ਦੇ ਪਿੱਛੇ ਕਾਰਨ ਕੀ ਹੁੰਦਾ ਤੇ ਇਸ ਤੋਂ ਬਚਿਆ ਕਿਵੇਂ ਜਾ ਸਕਦਾ, ਇਹ ਵੀ ਬਹੁਤ ਵੱਡੀਆਂ ਗੱਲਾਂ ਨੇ। ਜਾਣੀ ਕਿ ਜੇਕਰ ਦੇਖਿਆ ਜਾਵੇ ਇਸ ਦਾ ਇਲਾਜ ਕੀ ਆ, ਇਸ ਤੋਂ ਅਸੀਂ ਬਚਾਅ ਕਿਵੇਂ ਕਰ ਸਕਦੇ ਹਾਂ, ਇਸ ਦੇ ਲੱਛਣ ਕੀ ਨੇ, ਇਹ ਵੀ ਬਹੁਤ ਜ਼ਰੂਰੀ ਆ। ਜਾਣੀ ਕਿ ਤੁਹਾਡੇ ਲਈ ਇਹ ਜਾਣਨੀਆਂ ਚੀਜ਼ਾਂ ਬੇਹੱਦ ਜ਼ਰੂਰੀ ਹੋ ਜਾਂਦੀਆਂ ਨੇ। ਦੱਸ ਦਈਏ ਕਿ ਸਤਾਰਾਂ ਤਰ੍ਹਾਂ ਦੇ ਕੈਂਸਰ ਜਿਹੜੇ ਹੁੰਦੇ ਨੇ, ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲਈਏ ਤਾਂ ਕੋਲੋਰੈਕਟਲ ਕੈਂਸਰ ਆ, ਗੁਰਦੇ ਦਾ ਕੈਂਸਰ, ਜਿਗਰ ਦਾ ਕੈਂਸਰ, ਥਾਇਰਾਇਡ ਕੈਂਸਰ, ਗਾਲ ਬਲੈਡਰ ਕੈਂਸਰ ਅਤੇ ਮਲਟੀਪਲ ਮਾਈਲੋਮਾ, ਛਾਤੀ ਦਾ cancer, leukaemia, non Hodgkin lymphoma, ovarian cancer ਅਤੇ ਗੈਸਟ੍ਰਿਕ ਕੈਂਸਰ, ਭੋਜਨ ਨਲੀ ਦਾ cancer, brain cancer, cervical cancer, oral ਅਤੇ ਫਰੰਜੀਅਲ ਕੈਂਸਰ। ਇੱਥੇ ਹੋਰ ਵੀ ਕਈ ਤਰ੍ਹਾਂ ਦੇ ਕੈਂਸਰ ਨੇ ਜਿਹੜੇ ਇਨਸਾਨ ਦੇ ਸਰੀਰ ਦੇ ਵਿੱਚ ਪਾਏ ਜਾਂਦੇ ਨੇ, ਜਾਣੀ ਕਿ ਇਸ ਦੇ ਲੱਛਣ ਵੀ ਕਈ ਲੋਕਾਂ ਦੇ ਸਰੀਰ ਦੇ ਵਿੱਚ ਪਾਏ ਜਾਂਦੇ ਨੇ।
ਜ਼ੀਰੋ ਫਿਜ਼ੀਕਲ ਐਕਟੀਵਿਟੀ, ਮਾੜੀ ਖੁਰਾਕ, ਪ੍ਰੋਸੈਸਡ ਅਤੇ ਫਾਸਟ ਫੂਡ ਦੀ ਖਪਤ ਅਤੇ ਮੋਟਾਪੇ ਨੇ ਜੈਨ ਐਕਸ ਅਤੇ ਹਜ਼ਾਰਾਂ ਸਾਲਾਂ ਦੇ ਵਿੱਚ ਕੈਂਸਰ ਦੀਆਂ ਵੱਧ ਰਹੀਆਂ ਦਰਾਂ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਹਵਾ ਪ੍ਰਦੂਸ਼ਣ, ਭੋਜਨ ਅਤੇ ਪਾਣੀ ਵਿਚਲੇ ਰਸਾਇਣਿਕਾਂ ਤੋਂ ਲੈ ਕੇ ਇਲੈਕਟ੍ਰਾਨਿਕ ਉਪਕਰਨਾਂ ਦੀ ਰੇਡੀਏਸ਼ਨ ਤੱਕ ਸਭ ਕੈਂਸਰ ਦੇ ਖਤਰੇ ਨੂੰ ਵਧਾ ਰਹੇ ਨੇ। ਜ਼ਿਆਦਾਤਰ ਲੋਕ ਗਰਭ ਅਵਸਥਾ ਦੇ ਵਿੱਚ ਦੇਰੀ ਕਰ ਰਹੇ ਨੇ, ਜਿਸ ਕਾਰਨ ਛਾਤੀ ਅਤੇ ਓਵੇਰੀਅਨ ਕੈਂਸਰ ਦਾ ਖਤਰਾ ਕਾਫੀ ਵੱਧ ਜਾਂਦਾ ਹੈ। ਜੈਨ ਐਕਸ ਅਤੇ ਮਿਲੇਨੀਅਲਸ ਦੇ ਵਿੱਚ ਜੈਨੇਟਿਕ ਮਿਊਟੇਸ਼ਨ ਟੈਸਟ ਜ਼ਿਆਦਾ ਕਰਵਾਉਂਦੇ ਹਨ, ਜੋ ਕੈਂਸਰ ਦੇ ਖਤਰੇ ਨੂੰ ਵਧਾਉਂਦੇ ਨੇ। ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਿਹਤਮੰਦ ਜੀਵਨ ਸ਼ੈਲੀ ਹਰ ਬਿਮਾਰੀ ਤੋਂ ਬਚਣ ਦਾ ਇੱਕ ਵਧੀਆ ਤੇ ਪ੍ਰਭਾਵਸ਼ਾਲੀ ਤਰੀਕਾ ਹੈ। ਅਜਿਹੀ ਸਥਿਤੀ ਦੇ ਵਿੱਚ ਆਪਣੇ ਖਾਣ ਪੀਣ ਦੀਆਂ ਆਦਤਾਂ ਦੇ ਵਿੱਚ ਸੁਧਾਰ ਕਰੋ ਅਤੇ ਸਰੀਰਕ ਗਤੀਵਿਧੀਆਂ ਕਰੋ। ਨਿਯਮਤ ਸਿਹਤ ਜਾਂਚ ਵੀ ਕਰਵਾਓ। ਰਸਾਇਣਿਕ ਉਤਪਾਦਾਂ ਅਤੇ ਵਾਤਾਵਰਣ ਤੋਂ ਜਿੰਨਾ ਹੋ ਸਕੇ ਦੂਰ ਰਹੋ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੈਂਸਰ ਦੀ ਹਿਸਟਰੀ ਹੈ ਤਾਂ ਜੈਨੇਟਿਕ ਕਾਉਂਸਲਿੰਗ ਇਸ ਖਤਰੇ ਨੂੰ ਘਟਾਉਣ ਵਿੱਚ ਲਾਭਦਾਇਕ ਸਾਬਿਤ ਹੋ ਸਕਦੀ ਹੈ। ਜੀ ਹਾਂ, ਇਹਨਾਂ ਬਿਮਾਰੀਆਂ ਤੋਂ ਬਚਣ ਦੇ ਬਹੁਤ ਤਰੀਕੇ ਨੇ। ਤੁਸੀਂ ਇਸ ਬਿਮਾਰੀ ਤੋਂ ਡਰਨ ਦੀ ਬਜਾਏ ਉਸ ਦਾ ਡਟ ਕੇ ਮੁਕਾਬਲਾ ਕਰੋ। ਅਸੀਂ ਸਿਆਣਿਆਂ ਦੇ ਮੂੰਹੋਂ ਬਹੁਤ ਵਾਰ ਸੁਣਿਆ ਕਿ ਕਿਸੇ ਵੀ ਚੀਜ਼ ਦੇ ਵਿੱਚ ਦੇਰ ਹੋ ਸਕਦੀ ਆ, ਪਰ ਉੱਥੇ ਅੰਧੇਰ ਨਹੀਂ ਆ। ਜਾਣੀ ਕਿ ਤੁਸੀਂ ਚਾਹੋ ਤਾਂ ਤੁਸੀਂ ਆਪਣੀ ਹਿੰਮਤ ਦੇ ਨਾਲ ਅਜਿਹੀਆਂ ਬਿਮਾਰੀਆਂ ਦੇ ਨਾਲ ਲੜ ਸਕਦੇ ਹੋ। Bureau report, Hamdard T V.